ਲਓ ਜੀ, ਉਹ ਸਨਮਾਨਿਤ ਕਰਦੇ ਹੋਏ ਜੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਲਜੀਤ।
ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਪੰਜਾਬ ਮੈਦਾਨ ਫਤਿਹ ਨਿਊਜ਼ ਤੋਂ?
ਭਾਈ, ਸਾਰੇ ਮੀਡੀਆ ਸਾਰੇ ਮੀਡੀਆ ਨੂੰ ਆਪਾਂ ਸ਼ੁਕਰੀਆ ਕਰਨਾ ਚਾਹੁੰਦੇ ਆ, ਸਾਡੇ ਐਮਡੀ ਸਾਹਿਬ ਪੰਜਾਬ ਮੈਦਾਨ ਫਤਿਹ ਨਿਊਜ਼ ਦੇ, ਉਹਨਾਂ ਨੂੰ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਕਿ ਸਾਨੂੰ ਇੰਚਾਰਜ ਬਣਾਇਆ ਗਿਆ ਹੈ। ਇਹਨਾਂ ਦੀ ਹਰ ਇੱਕ ਨਿਊਜ਼ ਆਪਾਂ ਉਹਨਾਂ ਨੂੰ ਕਰਾਂਗੇ, ਜਿੰਨਾ ਹੋ ਸਕੇਗਾ ਆਪਾਂ ਉਜਲ ਕਰਾਂਗੇ।
ਹਾਂਜੀ, ਸੋ ਨਿਹਾਲ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਹਾਂਜੀ, ਅੱਜ
ਅੱਜ ਖਾਲਸਾ ਜੀ, ਅੱਜ ਕੀ ਕਹਿਣਾ ਜੋ ਇਹਨਾਂ ਨੇ ਚਾਰਜ ਲਾਇਆ ਪਰ ਕੀ ਕਹਿਣਾ ਚਾਹੁੰਦੇ?
ਅੱਜ ਪੰਜਾਬ ਮੈਦਾਨ ਫਤਿਹ ਤੋਂ ਆਪਾਂ ਇੱਕ ਹੋਣਹਾਰ ਹੋਣਹਾਰ ਮੇਰੀ ਰਿਪੋਰਟਰ ਸੀ। ਮੈਂ ਇਹਨੂੰ ਮੇਰੇ ਨਾਲ ਇਮਾਨਦਾਰੀ ਨਾਲ ਕਾਫੀ ਸਾਲਾਂ ਦੇ ਸਮੇਂ ਤੋਂ ਕੰਮ ਕਰ ਰਹੀ ਹੈ। ਫਿਰ ਮੈਂ ਇਹਨੂੰ ਕਹਿੰਦਾ ਕੁਛ ਇਹਨੂੰ ਮਾਨ ਸਨਮਾਨ ਦੇਣਾ। ਮੈਂ ਨਾ ਟੈਲੀਫੋਨ 'ਤੇ ਮੇਰੀ ਗੱਲ ਹੋਈ ਸ਼ਾਂਤੀ ਸ਼ਾਂਤੀ ਜੀ, ਮੈਂ ਮਾਨ ਸਨਮਾਨ ਦੇਣਾ। ਕਹਿੰਦੀ ਭਾਈ ਜਦੋਂ ਮਰਜ਼ੀ ਤੁਸੀਂ ਮਾਨ ਸਨਮਾਨ ਮੈਨੂੰ ਆ ਸਕਦੇ ਹੋ। ਤੇ ਮੈਂ ਹੈ ਅੱਜ ਇਸ ਨੂੰ ਸ਼ਾ- ਅਹ ਸ਼ਾਂਤੀ ਜੀ ਨੂੰ ਮਾਨ ਸਨਮਾਨ ਕਰਨ ਆਇਆ ਇਹਨਾਂ ਦੇ ਗ੍ਰਹਿ ਵਿੱਚ ਮੀਡੀਆ ਦਾ।
ਨਹੀਂ ਬੋਲੋ।
ਅਸੀਂ ਇਹਨਾਂ ਨੂੰ ਆਪਣੇ ਦਫ਼ਤਰ ਦਾ ਇੰਚਾਰਜ ਲਗਾਇਆ ਨੂੰ।
ਕਿਹੜੇ ਚੈਨਲ ਤੋਂ ਲਗਾ ਕੇ ਇੰਚਾਰਜ?
ਪੰਜਾਬ ਮੈਦਾਨ ਫਤਿਹ ਨਿਊਜ਼ ਤੋਂ।
ਅਕਾਲ।
ਹਾਂਜੀ।
ਅੱਜ ਕੀ ਕਹਿਣਾ ਚਾਹੋਗੇ ਆਪ?
ਮੇਰੀ ਘਰ ਵਾਲੀ ਨੂੰ ਜਿਹੜਾ ਸਨਮਾਨ ਦਿੱਤਾ ਗਿਆ ਪੰਜਾਬ ਮੈਦਾਨ ਫਤਿਹ ਤੋਂ, ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਵਾਂ, ਸਨਮਾਨ ਦਿੱਤਾ।